ਬੁਰਜ ਹਰੀ ਦਾ ਗੁਰਪ੍ਰੀਤ ਇੱਕ ਨੇ ਤੇ
ਦਿੰਦਾ ਧਾਵੀ ਨਾਲ ਆਪਣੀਆਂ ਬਾਹਾਂ ਦੇ, ਵਾਕਈ ਬਾਹਾਂ ਦੇ ਜ਼ੋਰ ਦੇ ਨਾਲ ਡੌਲਿਆਂ ਦੇ ਜ਼ੋਰ ਦੇ ਨਾਲ।
ਹਰੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਜ਼ਿਲ੍ਹੇ ਮੋਗੇ ਨੂੰ ਬਿਲੋਂਗ ਕਰਦਾ ਮੱਲਿਆਣੀਆਂ ਸ਼ੀਰਾ। ਲਓ ਸਾਹਮਣੇ ਇਕਬਾਲ ਸਿੰਘ ਹਰਖੋ ਵਾਲੀਆ ਰੂਪੀ ਮੇਰੇ ਵੀਰੋ ਨਹੀਂ ਡੱਕ। ਸਾਲ ਇਹਨਾਂ ਗਰਾਊਂਡਾਂ ਵਿੱਚ ਪ੍ਰਿੰਸ ਯੋਰ ਦੀ ਟੀਮ ਦੇ ਵੱਲੋਂ ਤਕੜਾ ਖੇਡਿਆ ਤੇ ਇਸ ਸਾਲ ਪੰਜਾਬ ਦੇ ਕੱਪਾਂ ਦਾ ਹੀਰੋ ਰਿਹਾ ਬੁਰਜ ਹਰੀ। ਪਿੰਡ ਰਾਏਕੋਟ ਦੀ ਧਰਤੀ ਦੇ ਬਿਲਕੁਲ ਲਾਗੇ ਪਿੰਡ ਇਸ ਨੌਜਵਾਨ ਗੱਭਰੂ ਦਾ, ਗੁਰਪ੍ਰੀਤ ਬੁਰਜ ਹਰੀ ਦਾ ਸੁਪਰਸਟਾਰ ਕਬੱਡੀ ਖਿਡਾਰੀ ਇਸ ਵੇਲੇ ਪ੍ਰਿੰਸ ਜਸਕਰਨ ਸਿੰਘ ਨੀਲੇ ਦੀ ਪਈ ਹੋਈ ਕਬੱਡੀ ਤੇ ਵੇਖਦਾ ਵੀ ਹੁਣ ਚੌਂ ਜਾਫੀਆਂ ਵਿੱਚੋਂ ਕਿ ਅੱਖ ਦੀ ਭਲਕ ਨਾ ਕੈਂਚੀ ਜੀ ਉਹ ਮਾਰਦਾ ਗੱਭਰੂ ਸ਼ਕੀਨ ਭੰਗੂ ਪਰਿਵਾਰ ਦਾ। ਜਾਫੀ ਸ਼ੀਰਾ ਇਹ ਕਮਾਲ ਦਾ, ਵਾਕਈ ਕਮਾਲ ਦਾ ਖਿਡਾਰੀ ਮੱਲਿਆਣੀਆ ਸ਼ੀਰਾ। ਅਗਰ ਸਰਜੀਤ ਦਵਾਬੀਆ ਆਪਣੇ ਸਮੇਂ ਦਾ ਮਸ਼ਹੂਰ ਕਬੱਡੀ ਖਿਡਾਰੀ, ਕਹਿੰਦੇ ਵੀ ਮਾਣਕੀ ਪਿੰਡ ਹੈ ਸਮਰਾਲੇ ਦੇ ਲਾਗੇ। ਮੇਰੇ ਜ਼ੋਰ ਵਾਲੇ ਨੂੰ ਜਾਫੀ ਢਾਹੀ ਜਾਂਦੇ ਨੇ, ਕਾਂ ਵਰਗੀ ਤੇਜ਼ ਨਿਗਾਹ ਜਿਹੜੇ ਰੇਡਰਾਂ ਦੀ, ਪਤਾ ਨਹੀਂ ਲੱਗਦਾ ਕਦੋਂ ਉਹ ਹੱਥ ਲਾਈ ਜਾਂਦੇ ਨੇ। ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਇਸ ਨੌਜਵਾਨ ਦੀ ਬੱਲੇ ਬੱਲੇ ਖੇਡ ਕਬੱਡੀ ਦੇ ਵਿੱਚ ਬੁਰਜ ਹਰੀ ਦਾ ਗੁਰਪ੍ਰੀਤ ਇੱਕ ਨੇ ਤੇ ਇੱਕ ਝਟਾਂਦੀ ਦੂਜੇ ਕਰਕੇ ਸ਼ਹਿਜ਼ਾਦੀ ਵਾਲੀ ਗੱਲ। ਰੁੜਕੀ ਵਾਲਾ ਟਾਈਗਰ ਮੇਰੇ ਵੀਰੋ ਕਬੱਡੀ ਦੇ ਵਿੱਚ ਐਵੇਂ ਨਹੀਂ ਖਿਤਾਬ ਮਿਲ ਗਿਆ ਇਸ ਨੌਜਵਾਨ ਨੂੰ। ਗੁਰਜੀਤ ਸਿੰਘ ਗੋਗੋ, ਕੇਵਲ ਸਿੰਘ ਰੁੜਕੀ ਵਾਲੇ ਦਾ ਸੁਪੁੱਤਰ, ਦੁਨੀਆ ਤਾੜੀਆਂ ਮਾਰ ਰਹੀ ਹੈ। ਬੱਲੇ ਬੱਲੇ ਹੋ ਰਹੀ ਖੇਡ ਕਬੱਡੀ ਦੀ। ਹਰਜੀਤ ਤਲਵਾਰ ਕਲੱਬ ਐਬਸਫੋਰਡ ਦੀ ਟੀਮ ਪਿਛਲੇ ਸਾਲ ਹੀ ਹੋਂਦ ਦੇ ਵਿੱਚ ਆਈ, ਇਸ ਸਾਲ ਬੱਲੇ ਬੱਲੇ ਕਰਵਾ ਰਹੀ ਹੈ ਬੀਸੀ ਦੀਆਂ ਖੇਡ ਗਰਾਊਂਡਾਂ ਵਿੱਚ। ਰੁੜਕੀ ਦੇ ਗੋਗੋ ਨੇ ਲਾ ਤਕੜਾ ਜੱਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜ ਦਿੱਤਾ ਹੈ। ਕਰਦਾ ਸੈਦੋਕੇ ਵਾਲਾ ਆਈਟਮ ਦੇ ਤੌਰ ਤੇ ਜਾਣਿਆ ਜਾਂਦਾ ਨੀਲਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਜੋਤੀ ਸਮਰਾ ਜੀ, ਗੁਰਮੀਤ ਸਿੰਘ ਜੀ ਚੂੜ ਚੱਕ ਵਾਲੇ, ਸਾਡਾ ਵੀਰ ਜੀਤਾ ਨਾਲ ਸਰਜੀਤ ਹੁਣੀ, ਸਿਕੰਦਰ ਗਰੇਵਾਲ ਨੂੰ ਦੁਨੀਆ ਜਾਣਦੀ ਹੈ ਕਿਉਂਕਿ ਕੈਨੇਡਾ ਦੀ ਕਬੱਡੀ ਦੇ ਵਿੱਚ ਵੱਡੀ ਦੇਣ ਹੈ। ਕਾਹਲਵਾਂ ਦਾ ਭਲਵਾਨ ਗੁਰਵਿੰਦਰ ਸਿੰਘ ਭਲਵਾਨ ਜਾਫੀਆਂ ਵਿੱਚੋਂ ਵੇਖਦਾ ਵੀ ਹੁਣ ਰੁੜਕੀ ਵਾਲਾ ਟਾਈਗਰ ਲਾਵੇਗਾ ਜੱਫਾ। ਖਾੜੇ ਦੀ ਧਰਤੀ ਦਾ ਨਿੱਘਾ ਕਹਿੰਦੇ ਵੀ ਹਿੱਕ ਜੋਰ ਦੇ ਨਾਲ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਹਰਜੀਤ ਐਂਡ ਤਲਵਾਰ ਕਲੱਬ ਐਬਸਫੋਰਡ ਦੀ ਟੀਮ ਦੇ ਵੱਲੋਂ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਚਾਰ ਜਾਫੀਆਂ ਨੇ ਤਿਆਰੀ ਖਿੱਚੀ ਹੋਈ ਹੈ। ਭੰਡਾਲ ਵਾਲਾ ਇਸ ਵੇਲੇ ਲਾਉਂਦਾ ਹੋਇਆ ਜੱਫਾ, ਪਰ ਪੁਆਇੰਟ ਹਰਦਿਆਲ ਦਾ ਖਹਿੜਾ। ਅੱਜ ਕਬੱਡੀ ਵੱਲ ਵੀ ਵਾਕਈ ਕਬੱਡੀ ਦੀ ਬੱਲੇ ਬੱਲੇ, ਕਬੱਡੀ ਦੀ ਬਹਾਰ ਖੜੀ ਹੈ ਮੇਰੇ ਵੀਰੋ ਪੂਰੇ ਕੈਨੇਡਾ ਦੇ ਵਿੱਚ, ਕਦੇ ਅਲਬਰਟਾ ਦੇ ਵਿੱਚ, ਕਦੇ ਅੰਟਾਰੀਓ ਵਿੱਚ, ਅੱਜ ਬੀਸੀ ਦੀਆਂ ਗਰਾਊਂਡਾਂ ਵਿੱਚ ਐਬਸਫੋਰਡ ਦੇ ਵਿੱਚ ਚੱਲਦੇ ਹੋਏ ਮੁਕਾਬਲੇ ਤੇ ਮਾਣਕੀ ਵਾਲਾ ਫੁਰਤੀਲਾ ਜੋਸ਼ੀਲਾ ਨੌਜਵਾਨ ਗੱਭਰੂ ਕਹਿੰਦੇ ਵੀ ਜਾਫਾ ਹੈ ਮਾਣਕੀ ਵਾਲਾ। ਪਿਛਲੇ ਸਾਲ ਹਰਜੀਤ ਕਬੱਡੀ ਕਲੱਬ ਵੱਲੋਂ ਬਦਲੀ ਵਾਲੇ ਰਾਜ ਹੋਣਾਂ ਦੀ ਟੀਮ ਦੇ ਵੱਲੋਂ ਖੇਡਿਆ। ਆਨ ਕਹਿੰਦੇ ਵੀ ਬੜਾ ਮਸ਼ਹੂਰ ਜਾਫੀ ਹੈ। ਲਓ ਸਾਹਮਣੇ ਕਿ ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਹਰਖੋਵਾਲ ਵੀ, ਉੱਥੋਂ ਦਾ ਇਹ ਗੱਭਰੂ ਯਾਰੋ ਇਕਬਾਲ ਵੀ।
ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਸ ਪਿੰਡ ਦੇ ਨਾਲ ਇਸ ਨੌਜਵਾਨ ਗੱਭਰੂ ਦਾ ਪਿੰਡ ਬੁਰਜ ਹਰੀ ਪੂਰੀ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ ਹੈ। ਸਿੱਧਵਾਂ ਪਿੰਡ ਦਾ ਏਰੀਆ ਜਿੱਧਰ ਮਾ ਦੋਦਾ ਪਿੰਡ ਪੂਰੀ ਦੁਨੀਆ ਵਿੱਚ ਮਸ਼ਹੂਰ ਕਰਨ ਵਾਲਾ ਜੱਸਾ ਇਸ ਵੇਲੇ ਕਬੱਡੀ ਪਾ ਰਿਹਾ। ਚਾਰ ਜਾਫੀਆਂ ਵਿੱਚੋਂ ਕਹਿੰਦੇ ਵੀ ਗੁੱਟ ਫੜਿਆ, ਨਾਲ ਹੀ ਕੈਂਚੀ ਮਾਰ ਦਿੱਤੀ ਹੈ। ਬੈਂਸਾਂ ਦੀ ਧਰਤੀ ਜ਼ਿਲ੍ਹੇ ਲੁਧਿਆਣੇ ਦਾ ਨੌਜਵਾਨ ਗੱਭਰੂ ਲਾਉਂਦਾ ਹੋਇਆ ਜੱਫਾ ਜਤਿੰਦਰ ਬੈਂਸਾਂ ਵਾਲਾ। ਪਰ ਸਿੱਧਵਾਂ ਵਾਲੇ ਨੂੰ ਐਵੇਂ ਨਹੀਂ ਖਿਤਾਬ ਮਿਲ ਗਿਆ, ਕਿਉਂਕਿ ਆਨੰਦ ਲੈਂਦੇ ਹੋਏ ਸਾਡੇ ਰੱਬ ਵਰਗੇ ਦਰਸ਼ਕ ਵੀਰ। ਆਓ ਸਾਹਮਣੇ ਮਹਿਮਦ ਵਾਲੀਏ ਸੰਦੀਪ ਦੀ ਪਈ ਹੋਈ ਕਬੱਡੀ ਤੇ ਰੁੜਕੀ ਦਾ ਟਾਈਗਰ ਤੇ ਖੇਡ ਦੇ ਮੈਦਾਨਾਂ ਵਿੱਚ ਹੈ ਇਹਦੀ ਚੜਾਈ। ਲਓ ਸਾਹਮਣੇ ਇਸ ਲਈ ਗੱਲ ਵਰਤਮਾਨ ਦੀ ਮਦਨੀ ਵਾਲੇ ਕੁਲਦੀਪ ਦੀ ਪਈ ਹੋਈ ਕਬੱਡੀ ਤੇ ਇਹ ਨੌਜਵਾਨ ਕਹਿੰਦੇ ਵੀ ਬਲਜਿੰਦਰ ਸਿੰਘ ਨਾਮ ਹੈ, ਖਾੜਾ ਪਿੰਡ ਜਗਰਾਉਂ ਦੇ ਲਾਗੇ, ਬੜਾ ਮਸ਼ਹੂਰ ਕਰ ਦਿੱਤਾ ਇਸ ਨੌਜਵਾਨ ਨੇ ਖੇਡ ਦੀ ਕਬੱਡੀ। ਕਿ ਮੇਰਾ ਪੁੱਤ ਬਣੇ ਕੌਡੀ ਦਾ ਸਟਾਰ, ਐਸੀ ਸੁਪਨਾ ਖਾੜੇ ਵਾਲੇ ਸਾਧੂ ਸਿੰਘ ਬਾਪ ਦਾ। ਹੋਈ ਮਾਲਕ ਦੀ ਮਿਹਰ ਪੁੱਤ ਬਣਿਆ ਅੱਜ ਸਿਰਾ ਜਾਫਦਾ। ਪ੍ਰਿੰਸ ਜਾਰਜ ਕਬੱਡੀ ਕਲੱਬ ਦੇ ਪੁਆਇੰਟ ਨੇ 17, ਹਰਜੀਤ ਤਲਵਾਰ ਕਲੱਬ ਐਬਸਫੋਰਡ ਦੇ ਪੁਆਇੰਟ ਨੇ 17.5। ਅੱਧੇ ਪੁਆਇੰਟ ਦੇ ਫਰਕ ਦੇ ਨਾਲ ਜਿਹੜੀ ਟੀਮ ਮੇਰੇ ਵੀਰੋ ਹਰਜੀਤ ਤਲਵਾਰ ਕਲੱਬ ਐਬਸਫੋਰਡ ਦੀ ਟੀਮ ਲੀਡ ਕਰ ਰਹੀ ਹੈ। ਕੱਲ ਚੱਲਦੇ ਹੋਏ ਮੈਚ ਦੀ ਸਿੱਧਵਾਂ ਵਾਲੇ ਜੱਸੇ ਦੀ ਪਈ ਹੋਈ ਕਬੱਡੀ ਤੇ ਇਹ ਨੌਜਵਾਨ ਮੇਰੇ ਵੀਰੋ ਜਤਿੰਦਰ ਬੈਂਸਾਂ ਵਾਲਾ। ਵਾਹ ਓਏ ਨੌਜਵਾਨਾ, ਨਹੀਂ ਰੀਸਾਂ ਤੇਰੀਆਂ, ਮੁਕਾਬਲਾ ਸਖਤ ਮਿੱਤਰੋ, ਲੱਗ ਜੂ ਪਤਾ ਪੁਆਇੰਟ ਭਾਗੀ। ਮੇਰੇ ਵੀਰੋ ਹੌਲੀ ਹੌਲੀ ਮੰਜ਼ਲਾਂ ਤੈਅ ਕੀਤੀਆਂ ਜਾਂਦੀਆਂ ਨੇ। ਲਓ ਹਰਦਿਆਲ ਦੀ ਪਈ ਹੋਈ ਕਬੱਡੀ ਤੇ ਕਾਲਵਾ ਵਾਲਾ ਭਲਵਾਨ ਜੱਫਾ ਲਾ ਪਾਊ ਕਿ ਨਹੀਂ ਮਿੱਤਰੋ, ਹੱਥ ਜੋੜੀਆਂ ਹੋ ਗਈਆਂ ਨੇ। ਇੱਕ ਪਾਸੇ ਭਲਵਾਨ ਨੂੰ ਤਜਰਬਾ ਖੇਡ ਕਬੱਡੀ ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜ਼ਿਲ੍ਹੇ ਮੋਗੇ ਦਾ ਮਸ਼ਹੂਰ ਕਬੱਡੀ ਖਿਡਾਰੀ ਪੱਕੇ ਤੌਰ ਤੇ ਉਹਨੇ ਟੋਰਾਂਟੋ ਵਿੱਚ ਜਾ ਵਸਿਆ। ਟੋਰਾਂਟੋ ਦੇ ਵਿੱਚ ਯੰਗ ਕਬੱਡੀ ਕਲੱਬ ਦੇ ਵੱਲੋਂ ਤਗੜਾ ਖੇਡਿਆ ਇਸ ਸਾਲ, ਪੰਜਾਬ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ। ਲਓ ਅੱਜ ਵੇਖਦਾ ਵੀ ਐਬਸਫੋਰਡ ਦੇ ਰੋਟਰੀ ਸਟੇਡੀਅਮ ਦੇ ਵਿੱਚ ਕਿਹੋ ਜਿਹੀ ਗੱਲ ਆਉਂਦੀ। ਖੂਨ ਦੇ ਪਾਉਂਦਾ ਇਹ ਰੇਡ ਨਾਲ ਪੂਰੇ ਜਨੂਨ ਦੇ, ਬੈਸਟ ਉਸ ਕੱਪ ਦਾ ਜੋ ਕਰਾਉਂਦੇ ਪੂਰੇ ਵਾਲਾ ਰੇਡਰ ਬੜਾ ਤਕਨੀਕੀ ਹਰਦਾਸੇ ਦਾ ਹਰਦਿਆਲ। ਇਸ ਗੱਭਰੂ ਦੀ ਝਪਟ ਹੈ ਕਰਾਰੀ, ਜਾਫੇ ਦੀ ਮਰੀਦ ਲੋਕੋ ਦੁਨੀਆ। ਜਗਰਾਉਂ ਵਾਲੇ ਬਿੰਦਰ ਦਾ ਚਹੇਤਾ ਖਿਡਾਰੀ ਪਈ ਹੋਈ ਕਬੱਡੀ ਤੇ ਪੁਆਇੰਟ ਆਪਣੀ ਟੀਮ ਲਈ ਜੋੜ ਪਾਵੇਗਾ ਕਿ ਨਹੀਂ ਮਿੱਤਰੋ। ਭਲਵਾਨ ਕਾਲਵਾ ਦਾ ਗੁਰਵਿੰਦਰ ਸਿੰਘ ਭਲਵਾਨ ਭਾਗਾਂ ਵਾਲਾ ਇਨਸਾਨ ਹੈ, ਜਿਹਦੇ ਪੁੱਤ ਦੀ ਅੱਜ ਕਬੱਡੀ ਦੇ ਵਿੱਚ ਜਾਮਾ ਕਬੱਡੀ ਏ ਤੇਰੀ, ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ। ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ ਕੇ, ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ ਕੇ। ਖਾੜੇ ਵਾਲਾ ਨਿੱਕਾ ਕਿ ਪਿੰਡ ਹੈ ਅਖਾੜਾ ਕੋਲ ਜਗਰਾਵਾਂ ਦੇ, ਡੱਕ ਦਿੰਦਾ ਧਾਵੀ ਨਾਲ ਆਪਣੀਆਂ ਬਾਹਾਂ ਦੇ, ਵਾਕਈ ਬਾਹਾਂ ਦੇ ਜ਼ੋਰ ਦੇ ਨਾਲ, ਡੋਲਿਆਂ ਦੇ ਜ਼ੋਰ ਦੇ ਨਾਲ ਲਾ ਪਾਊ ਜੱਫਾ ਮਿੱਤਰੋ। ਲਓ ਲੱਗ ਗਿਆ ਜੱਫਾ ਦੇ ਲਈ ਵੱਧ ਚੁੱਕਿਆ ਮੇਰੇ ਵੀਰੋ, ਇੱਕ ਨਹੀਂ ਦਿੱਤੀ ਝਕਾਨੀ। ਔਰ ਦੂਸਰਾ ਕਬੱਡੀ ਦਾ ਟਾਈਗਰ ਇਸ ਵੇਲੇ ਚੀਤੇ ਨੂੰ ਫੜ ਚੁੱਕਿਆ। ਸਾਡੇ ਵੀਰ ਫੁੱਲ ਹੋਣਾ ਦੀ, ਬਿੰਦਰ ਹੋਣਾ ਦੀ ਇਸ ਨੌਜਵਾਨ ਨੂੰ ਇਸ ਗਰਾਊਂਡ ਦੇ ਵਿੱਚ ਖੜਵਾਉਣ ਦੀ। ਲਓ।